ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਆ, ਉਹ ਪਹਿਲਾਂ ਆਪਾਂ ਜਿਹੜੀ ਬਣਾਈ ਸੀਗੀ ਉਹਦੇ ਨਾਲ ਥੋੜਾ ਜਿਹਾ ਫਰਕ ਵਿੱਚ ਆ ਕਟਾਈ 'ਚ। ਜਿਵੇਂ ਸਟੇਟ ਸਲਵਾਰ ਦੇ ਹੁਣ ਆਪਾਂ ਡਰਾਫਟ ਤੇ ਕਟਾਈ ਕਰਨੀ ਹੈ, ਉਹਦੇ ਵਿੱਚ ਕਹਿੰਦੇ ਵੀ ਘੇਰ ਸਾਨੂੰ ਘੱਟ ਚਾਹੀਦਾ। ਜਿਵੇਂ ਕੱਪੜਾ ਆਪਾਂ ਇਸ ਤਰ੍ਹਾਂ ਵਿਛਾਇਆ ਹੋਇਆ, ਦੇਖੋ ਚਾਰ ਤਹਿਵਾਂ ਵਿੱਚ, ਇੱਕ, ਦੋ, ਤਿੰਨ, ਚਾਰ। ਇੱਧਰ ਖੁੱਲ੍ਹਾ ਪਾਸਾ ਵੀ, ਇੱਧਰ ਹੈਗਾ ਬੰਦ ਪਾਸਾ। ਪਹਿਲਾਂ ਤਾਂ ਆਪਾਂ ਇਸ ਤਰ੍ਹਾਂ ਇੰਨੇ ਘੇਰ ਦੀ ਹੀ ਆਪਾਂ ਸਲਵਾਰ ਸਟੇਟ ਕੱਟਦੇ ਸੀ। ਹੁਣ ਇਸ ਤੋਂ ਵੀ ਘੇਰ ਕਹਿੰਦੇ ਸਾਨੂੰ ਘੱਟ ਚਾਹੀਦਾ, ਜਿਹੜਾ ਸਲਵਾਰ ਦੇ ਵਲ ਨੇ ਬਸ ਦੋ ਜਾਂ ਤਿੰਨ ਹੀ ਪੈਣ, ਵੱਧ ਨਾ ਪੈਣ। ਉਹਦੇ ਕਰਕੇ ਆਪਾਂ ਹੁਣ ਵੀਡੀਓ ਬਣਾਉਣ ਲੱਗੇ ਹਾਂ ਵੀ ਪਤਾ ਲੱਗ ਜੇ ਵੀ ਕਿਸ ਤਰ੍ਹਾਂ ਡਰਾਫਟ ਕਰਨਾ ਤੇ ਕਿਸ ਤਰ੍ਹਾਂ ਕਟਾਈ ਕਰਨੀ। ਸਭ ਤੋਂ ਪਹਿਲਾਂ ਆਪਾਂ ਲਾਣੀ ਲੰਬਾਈ ਸਲਵਾਰ ਦੀ ਤਿਆਰ ਉਹਨਾਂ ਦੀ ਹੈਗੀ ਹੈ ਅਠੱਤੀ ਇੰਚ ਤੇ ਬਿਲਟ ਪਾਣੀ ਉੱਪਰ। ਕਈਆਂ ਦੇ ਤੇ ਬਿਲਟ ਨਹੀਂ ਪਵਾਉਂਦੇ, ਇਲਾਸਟਿਕ ਵੀ ਪਵਾ ਲੈਂਦੇ ਨੇ, ਪਰ ਇਹਦੇ ਬਿਲਟ ਪਾਉਣੀ ਹੈ। ਬਿਲਟ ਪਾਉਣ ਵਾਸਤੇ ਆਪਾਂ ਹੁਣ ਇਹਦਾ ਕਰਨਾ ਹੈ ਚੌਂਤੀ ਇੰਚ। ਜੇ ਆਪਾਂ ਮੂਹਰੀ ਵੈਸੇ ਕੱਪੜੇ ਵਿੱਚ ਅਟੈਚ ਕਰਨੇ, ਉਹ ਵੀ ਆਪਾਂ ਵੱਧ ਰੱਖ ਲੈਂਦੇ ਹਾਂ, ਢਾਈ ਇੰਚ ਵੱਧ ਆਪਾਂ ਲਾ ਲਿਆ। ਇੱਧਰ ਆਪਾਂ ਹੁਣ ਦੋ ਇੰਚ ਬੁਕਰਮ ਪਾਵਾਂਗੇ, ਦੋ ਇੰਚ ਦੀ, ਤੇ ਅੱਧਾ ਇੰਚ ਆਪਾਂ ਨੀਚੇ ਨੂੰ ਫੋਲਡ ਕਰਨ ਵਾਸਤੇ। ਤੇ ਮੂਹਰੀ ਤਿਆਰ ਕਿੰਨੀ ਕਰਨੀ ਉਹਨਾਂ ਦੀ?
ਛੇ।
ਛੇ ਇੰਚ ਤਿਆਰ ਕਰਨੀ ਹੈ ਮੂਹਰੀ ਉਹਨਾਂ ਦੀ, ਤੇ ਆਪਾਂ ਅੱਠ ਇੰਚ ਰੱਖ ਲਾਂਗੇ, ਦੋ ਇੰਚ ਵੱਧ, ਢਾਈ ਇੰਚ। ਇਹ ਤੇ ਲੱਗ ਗਈ ਆਪਣੀ ਮੂਹਰੀ ਦੀ ਸ਼ੇਪ। ਹੁਣ ਆਪਾਂ ਇੱਧਰੋਂ ਲੰਬਾਈ ਦੀ ਲਾਣੀ ਹੈ ਚੌਂਤੀ ਦੇ ਵਿੱਚ ਦੋ ਹੋਰ ਪਲੱਸ, ਢਾਈ ਪਲੱਸ ਕਰ ਲਏ ਸੀ, ਸਾਢੇ ਛੱਤੀ ਆ। ਇੱਧਰ ਵੀ ਆਪਾਂ ਇਸ ਤਰੀਕੇ ਸਿੱਧੀ ਨਿਸ਼ਾਨੀ ਲਗਾ ਲੈਣੀ ਹੈ। ਹੁਣ ਇੱਥੋਂ ਆਪਾਂ ਘੇਰ ਘੱਟ ਕਰਨਾ ਵਾ। ਘੇਰ ਘੱਟ ਕਰਨ ਵਾਸਤੇ ਵੈਸੇ ਆਪਣਾ ਘੇਰ ਆਉਂਦਾ ਵਾ ਦੇਖੋ ਵੀਹ ਇੰਚ, ਵੀਹ ਇੰਚ ਆ ਗਿਆ। ਆਪਾਂ ਨੂੰ ਘੇਰ ਕਹਿੰਦੇ ਥੋੜ੍ਹਾ ਜਿਹਾ ਘੱਟ ਚਾਹੀਦਾ, ਤੇ ਇਹਦੇ ਵਿੱਚ ਆਪਾਂ ਤਿੰਨ ਇੰਚ ਘੇਰ ਘੱਟ ਕਰ ਦੇਵਾਂਗੇ। ਉਹਨਾਂ ਦੀ ਹਿੱਪ ਕਿੰਨੀ ਹੈ? ਬਾਈ ਵੀਹ ਹੈ।
ਵੀਹ।
ਵੀਹ ਦੇ ਵਿੱਚ ਆਪਾਂ ਹਿੱਪ ਵੀ ਦੇਖਣੀ ਹੈ ਨਾ, ਘੇਰ ਬਹੁਤਾ ਘੱਟ ਵੀ ਨਹੀਂ ਕਰਨਾ ਹੈਗਾ।
ਵੀ ਨਹੀਂ, ਵੀਹ ਇੱਕੀ ਹੋਈ ਆ ਦੀਦੀ, ਇੱਕੀ ਹੋਈ।
ਚਲੋ ਕੋਈ ਨਹੀਂ, ਇੱਕੀ ਦਾ ਵੀ ਆ ਜਾਣਾ ਫਿਰ ਵੀ।
ਹਾਂਜੀ।
ਕੱਟ ਕਰ ਲਿਆ ਆਪਾਂ। ਇੱਥੋਂ ਆਸਣ ਆਪਾਂ ਲਾ ਲਿਆ ਇਹ
ਸਾਨੂੰ ਬਸ।
ਸਾਢੇ ਦਸ ਵੀ ਲਾ ਲੈਂਦੇ ਹਾਂ, ਗਿਆਰਾਂ ਵੀ ਲਾ ਲੈਂਦੇ ਹਾਂ, ਇਹ ਆਪਣਾ ਵਾ। ਇਸ ਤਰੀਕੇ ਆਪਾਂ ਇਹਦੀ ਸ਼ੇਪ ਬਣਾਉਣੀ ਹੈ। ਟੁੱਟਿਆ ਫੁੱਟਿਆ ਚੀਜ਼ਾਂ ਟੁੱਟਿਆ ਫੁੱਟਿਆ ਨਾਲ ਵਿੱਚ ਕੱਟਣੀ ਪੈਂਦੀ ਹੈ। ਛੇ ਇੰਚ ਸੀਗਾ, ਆਪਾਂ ਅੱਠ ਇੰਚ ਲਾ ਲਿਆ। ਇੱਥੋਂ ਆਪਾਂ ਸ਼ੇਪ ਦੇਣ ਵਾਸਤੇ ਅੱਠ ਦੀ ਬਜਾਏ ਵੀ ਨੌ ਲਗਾਵਾਂਗੇ। ਇੱਥੋਂ ਆਪਾਂ ਇਸ ਤਰੀਕੇ ਇਹਦੀ ਸ਼ੇਪ ਦੇਵਾਂਗੇ।
ਇਹ ਮੂਰੀ ਹੋ ਗਈ ਦੀਦੀ।
ਹੁਣ ਆਪਾਂ ਇੱਧਰੋਂ ਲਗਾਓ ਨਿਸ਼ਾਨੀ, ਲਗਾਓ ਮਾਰਕਾ। ਇਹ ਆਪਣਾ ਡਰਾਪ ਹੋ ਗਿਆ ਕਟਾਈ ਦਾ। ਹੁਣ ਆਪਾਂ ਇੱਥੋਂ ਕਾਟ ਪਾਉਣੀ ਹੈ।
ਹਾਂਜੀ ਦੀਦੀ।
ਇੱਥੋਂ ਕੱਪੜਾ ਆਪਾਂ ਚੰਗੀ ਤਰ੍ਹਾਂ ਸਵਾਰਾ ਕਰ ਲੈਣਾ ਵੀ ਕੋਈ ਕੱਪੜਾ ਅੱਗੇ ਪਿੱਛੇ ਨਾ ਹੋਵੇ। ਫਿਰ ਆਪਾਂ ਡੇਢ ਇੰਚ ਦੀ ਕੱਟ ਲਵਾਂਗੇ। ਇੱਥੋਂ ਲੈਣੀ ਆਪਾਂ
ਠੀਕ।
ਆਪਾਂ ਜਿਵੇਂ ਸਲਵਾਰ ਦਾ ਪੱਲਾ ਪਾਉਂਦੇ ਹਾਂ, ਆਪਾਂ ਪੂਰੀ ਛੇ ਵਾਸਤੇ ਤੇ ਗਿਆਰਾਂ ਪਾਉਂਦੇ ਹਾਂ।
ਹਾਂਜੀ, ਪੰਜ ਦੀ ਨਾ, ਸਾਢੇ ਪੰਜ।
ਹਾਂ, ਪੰਜ ਪੰਜ ਤਾਂ ਉਹ ਵੀ ਆਪਾਂ ਨੇੜੇ ਲੈ ਕੇ ਜਾਣੀ, ਬਸ ਇਸ ਤਰੀਕੇ ਟੇਢੀ ਜਿਹੀ ਲੈ ਜਾਣੀ ਹੈ।
ਠੀਕ। ਅੱਛਾ, ਇਹ ਪੱਲੇ ਦਾ ਹਿਸਾਬ।
ਬਸ ਇੰਨੇ ਕੁ ਕਿ ਆਪਣੀ ਜਿਹੜੀ ਸਲਵਾਰ ਮੂਹਰੀ ਉੱਤੇ ਡਿੱਗਦੀ ਏ, ਉਹ ਡਿੱਗੇ ਨਾ। ਇਹ ਹੈਗੀ ਸਟੇਟ ਸਲਵਾਰ ਦਾ ਡਰਾਫ, ਘੇਰਾ ਘੱਟ ਤੇ ਮੂਹਰੀ ਦਾ ਕੱਪੜਾ ਨਾਲ ਵਿੱਚ ਹੀ ਅਟੈਚ। ਇਸ ਤਰ੍ਹਾਂ ਹੁਣ ਆਪਾਂ ਕਟਾਈ ਕਰਾਂਗੇ। ਜਿਸ ਤਰ੍ਹਾਂ ਡਰਾਫ ਕੀਤਾ ਉਸ ਤਰ੍ਹਾਂ ਹੀ ਸੇਮ ਕਟਾਈ ਕਰਨੀ।
ਕੱਢ ਦੇ, ਇੱਥੋਂ ਕੱਢ ਦਾਂਗੇ।
ਕੱਪੜੇ ਨੂੰ ਫੜ ਲਓ, ਮਤਲਬ ਕਿਸਕੇ ਨਾ ਕੱਪੜਾ, ਬਸ ਇੱਧਰ ਮੋੜ ਲਓ। ਕਟਾਈ ਤੇ ਸਿਲਾਈ ਤਾਂ ਹੈ ਕਿ ਆਸਾਨ ਆ, ਪਰ ਸਮਝ ਆਉਣੀ ਚਾਹੀਦੀ ਵੀ ਆਪਾਂ ਕਿਸ ਤਰ੍ਹਾਂ ਕਟਾਈ ਕਰਨੀ, ਕਿਸ ਤਰ੍ਹਾਂ ਆਪਾਂ ਡਰਾਫ ਕਰਨਾ ਵਾ।
ਇਹ ਜਿਹੜੇ ਕੱਪੜਾ ਵੀ ਆਪਣੀ ਸਲਵਾਰ ਦੀ ਲੰਬਾਈ ਤੋਂ ਕੱਪੜਾ ਬਚਿਆ ਸੀਗਾ। ਇਹ ਹੁਣ ਆਪਾਂ ਬਿਲਟ ਤਿਆਰ ਕਰਨੀ। ਹਿੱਪ ਹੈਗੀ ਉਹਨਾਂ ਦੀ ਇੱਕੀ ਇੰਚ ਤੇ ਇੱਕੀ ਦੇ ਵਿੱਚ ਦੋ ਇੰਚ ਵੱਧ ਆਪਾਂ ਬਿਲਟ ਤਿਆਰ ਕਰਨੀ ਆ, ਤੇਈ ਇੰਚ ਤਿਆਰ ਕਰਨੀ ਤੇ ਚੌਵੀ ਦੀ ਆਪਾਂ ਕਟਾਈ ਕਰਨੀ। ਇਸ ਤਰੀਕੇ ਚੌਵੀ ਇੰਚ ਦੀ ਕਟਾਈ ਕਰਨ ਵਾਸਤੇ ਆਪਣੇ ਦੋਏ ਪੱਲੇ ਤੇ ਇਸ ਤਰ੍ਹਾਂ ਬਣਨੇ ਨੇਗੇ। ਇਧਰੋਂ ਵੀ ਚੌਦਾਂ ਇੰਚ ਆ, ਸਰ ਜੂਗਾ ਸੱਤ ਇੰਚ ਦਾ ਹਨਾ।
ਹਾਂਜੀ, ਸਰ ਜਾਣਾ।
ਹਾਂ, ਇਸ ਤਰੀਕੇ ਆਪਾਂ ਕੱਟ ਲੈਣੀ ਆ। ਹੁਣ ਨਹੀਂ ਪਾ ਥੋੜਾ ਛੋਟਾ ਭੰਨ ਲਿਓ, ਜਿੱਧਰੋਂ ਕੱਪੜਾ ਜ਼ਿਆਦਾ ਲੱਗਦਾ ਆਪਾਂ ਉਧਰੋਂ ਕੱਟ ਲੈਂਦੇ ਆ, ਚੈੱਕ ਕਰ ਲੈਂਦੇ ਆ। ਸੱਤ ਇੰਚ ਹੈਗਾ ਆਪਣੇ ਕੋਲ, ਸੱਤ ਹੈਗਾ ਪ੍ਰੋਪਰ। ਤੇ ਇਹੀ ਤਿਆਰ ਕਰਨੀ ਤਾਂ ਆਪਾਂ ਚੌਵੀ ਦੀ ਨਿਸ਼ਾਨੀ ਲਗਾਵਾਂਗੇ। ਚੌਵੀ ਦੇ ਬਜਾਏ ਸਾਢੇ ਚੌਵੀ ਲਗਾ ਸਕਦੇ ਹਾਂ, ਇਸ ਤੋਂ ਘੱਟ ਨਹੀਂ ਲਗਾਉਣੀ। ਇਸ ਤਰ੍ਹਾਂ ਕਟਾਈ ਕਰਨੀ ਹੈ ਜੀ। ਆਪਾਂ ਚੌਵੀ ਰੱਖੀ ਨਾ, ਚੌਵੀ ਦੇ ਨਾਲ ਥੋੜ੍ਹੇ ਵੱਧ ਲੈਣ ਵਾਸਤੇ ਆਪਾਂ ਕੈਂਚੀ ਇੱਧਰਲੀ ਸਾਈਡ ਨੂੰ ਰੱਖ ਲਈਏ। ਹੁਣ ਇਹ ਕੱਪੜਾ ਆਪਣਾ ਪੂਰਾ ਪ੍ਰੋਪਰ ਹੀ ਹੈ, ਵੱਧ ਨਹੀਂ ਹੈਗਾ। ਇਸ ਤਰੀਕੇ ਆਪਾਂ ਕੱਟਣਾ ਵੀ, ਕਟਾਈ ਕਰਨੀ ਵੀ ਕੱਪੜੇ ਵਿੱਚ ਕਾਣ ਨਾ ਪਵੇ। ਇਹ ਹੈਗੀ ਆਪਣੀ ਬਿਲਟ ਦੀ ਡਰਾਫਟ ਤੇ ਕਟਾਈ। ਇਸ ਤਰ੍ਹਾਂ ਤੁਸੀਂ ਵੀ ਸਟੇਟ ਸਲਵਾਰ ਦੀ ਕਟਾਈ ਕਰਨੀ ਹੋਵੇ ਤਾਂ ਵੀਡੀਓ ਦੇਖ ਕੇ ਡਰਾਫਟ ਕਰੋ, ਕਟਾਈ ਕਰੋ। ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ ਉਹਨਾਂ ਨੂੰ ਅੱਗੇ ਸ਼ੇਅਰ ਕਰੋ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਉਹਦੇ ਬਾਰੇ ਕਮੈਂਟ ਕਰਕੇ ਦੱਸਣਾ। ਓਕੇ ਜੀ।